ਗੁਰਦਾਸਪੁਰ ਦੇ ਵਿੱਚ ਮਾਹੌਲ ਉਸ ਵੇਲੇ ਤਣਾਅਪੂਰਨ ਹੋ ਗਿਆ ਜਦੋਂ ਇੱਕ ਨੌਜਵਾਨ ਅਤੇ ਉਸ ਦੇ ਪਿਤਾ ਤੇ 4 ਤੋਂ 5 ਲੋਕਾਂ ਨੇ ਆ ਕੇ ਹਮਲਾ ਕਰ ਦਿੱਤਾ ਤਾਂ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਤਾਂ ਬਾਅਦ ਵਿੱਚ ਉਹਨਾਂ ਨੂੰ ਸਿਵਲ ਹਸਪਤਾਲ ਗੁਰਦਾਸਪੁਰ ਦੇ ਵਿੱਚ ਭਾਤੀ ਕਰਵਾਇਆ ਗਿਆ ਜਿੱਥੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਤਾਂ ਜਦੋਂ ਇਸ ਸਬੰਧੀ ਉਸ ਨੌਜਵਾਨ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਸ ਨੌਜਵਾਨ ਦੇ ਵੱਲੋਂ ਕਿਹਾ ਗਿਆ ਕਿ ਉਸਨੇ ਲਵ ਮੈਚ ਕਰਵਾਈ ਸੀ ਜਦਕਿ ਲੜਕੀ ਦੇ ਮਾਪੇ ਤਾਂ ਸਹਿਮਤ ਸਨ ਪਰ ਕੁਝ ਰਿਸ਼ਤੇਦਾਰ ਜਿਹੜੇ ਸੀ ਲੜਕੀ ਦੇ ਉਹ ਸਾਡੇ ਤੋਂ ਨਰਾਜ਼ ਚੱਲ ਰਹੇ ਸੀ ਤਾਂ ਉਹਨਾਂ ਦੇ ਵੱਲੋਂ ਸਾਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ ਤਾਂ ਜਦੋਂ ਅਸੀਂ ਦੁਕਾਨ ਤੇ ਪਹੁੰਚੇ ਆ ਤਾਂ 4 ਤੋਂ 5 ਲੋਕਾਂ ਨੇ ਸਾਡੇ ਤੇ ਹਮਲਾ ਕਰ ਦਿੱਤਾ ਜਿਸ ਦੇ ਵਿੱਚ ਮੇਰੇ ਪਿਤਾ ਨੂੰ ਗੰਭੀਰ ਸੱਟਾਂ ਲੱਗੀਆਂ ਤਾਂ ਇਸ ਵੇਲੇ ਹੁਣ ਸੀਰੀਅਸ ਹਾਲਤ ਦੇ ਵਿੱਚ ਨੇ ਜਿਨ੍ਹਾਂ ਦਾ ਕੀ ਇਲਾਜ ਕੀਤਾ ਜਾ ਰਿਹਾ ਪਰ ਉਹਨਾਂ ਦੇ ਸਿਰ ਤੇ ਜ਼ਿਆਦਾ ਸੱਟਾਂ ਲੱਗੀਆਂ ਹੋਈਆਂ ਨੇ ਤਾਂ ਉਸ ਤੋਂ ਬਾਅਦ ਲੜਕੇ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ ਕਿ ਇਹਨਾਂ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਭਾਜੀ ਮੇਰਾ ਨਾਮ ਆਕਾਸ਼ਦੀਪ ਸਿੰਘ ਹੈ। ਮੇਰੀ ਇਹਦੀ ਹੀ ਸਪਿੰਡ ਦਰੰਗਲਾ ਹੈ। ਅੱਜ ਤੋਂ 3 ਮਹੀਨੇ ਪਹਿਲਾਂ 16 ਜਨਵਰੀ ਨੂੰ ਮੇਰੀ ਕੋਡ ਮਰਜ ਹੋਈ ਅਮਨਦੀਪਪੁਰ ਪਿੰਡ ਦਿਓਲ ਨੇਅਰ ਆਲੇ ਚੱਕ। ਤੇ ਸਾਡੇ ਨਾਲ ਵਿਆਹ ਦੇ ਵਿੱਚ ਦਿੱਕਤ ਆਇਆ ਹੈ ਕਿ ਕਾਸਤੇ ਸਾਡੀ ਸੇਮ ਹੀ ਹੈ ਕਿ ਅਸੀਂ ਜੱਟ ਬਰਾਦ ਦੀ ਦੇ ਹੀ ਮਾਪਿਓ ਸਾਧ ਬੰਦੇ ਮਾਪਿਓ ਨੇ ਸਾਨੂੰ ਐਕਸੈਪਟ ਕੀਤਾ ਹੋਇਆ ਹੈ ਜੀ ਪਰ ਜਿਹਦੇ ਕੁੜੀ ਦੇ ਨਾਨਕੇ ਸੀਗੇ ਮਾਮੇ ਦੋ ਇੱਕ ਦਾ ਨਾਮ ਮੁਖਤਿਆਰ ਸਿੰਘ son of ਲਖਣ ਸਿੰਘ ਇੱਕ ਦੂਜੇ ਮਾਮਿਆਂ ਦਾ ਨਾਮ ਰঞ্জੀਤ ਸਿੰਘ son of ਲਖਣ ਸਿੰਘ ਅੱਗੇ ਉਹਨਾਂ ਦਾ ਇੱਕ ਮੁੰਡਾ ਆ ਰঞ্জੀਤ ਦਾ ਇਹ ਮੁਖਤਿਆਰ ਦਾ ਰਮਨਦੀਪ ਸਿੰਘ ਕਿਉਂਕਿ ਉਹਨਾਂ ਨੇ ਕੱਲ ਸਾਨੂੰ ਇਦਾਂ 5:30 ਵੇ ਦੇ ਕਰੀਬ ਆਣ ਕੇ ਸਾਡੇ ਨਾਲ ਉਹਨਾਂ ਨੇ ਸੱਟਾਂ ਲਾਈਆਂ ਜੇ ਤੇ ਇਹ ਗੱਲ ਇਦਾਂ ਵਾ ਕਿ ਮਾਂ ਪਿਓ ਨੇ ਸਾਨੂੰ ਕੁਝ ਨਹੀਂ ਗਿਆ ਕੁੜੀ ਦੇ ਨਾਂ ਭਰਾ ਨੇ ਕਿਹਾ ਉਹ ਬਹੁਤ ਹੀ ਅੱਛੇ ਪਰਿਵਾਰ ਦੇ ਉਹਨਾਂ ਨੇ ਸਾਨੂੰ ਕੁਝ ਨਹੀਂ ਗਿਆ ਭਰਾਣਾ ਨੇ ਕੱਲ ਸਾਡੇ ਨਾਲ ਐਨਾ ਮਾੜਾ ਹਾਲਾਤ ਕੀਤਾ ਕਿ ਅਸੀਂ ਇੱਕ ਮੋਟਰਸਾਈਕਲ ਠੀਕ ਕਰਵਾਉਣ ਵਾਸਤੇ ਇੱਕ ਦੁਕਾਨ ਤੇ ਗਏ ਹੋਏ ਮੈਂ ਤੇ ਮੇਰੇ ਫਾਜ਼ਲ ਸਾਹਿਬ ਹੀ ਉਹਨਾਂ ਦੀ 45-46 ਸਾਲ ਉਮਰ ਆ ਤੇ ਮੈਂ ਇੱਕ ਡਿਲੀਵਰੀ ਬੋਏ ਆ ਗਦਾਸਪੁਰ ਦੇ ਵਿੱਚ ਡਿਲੀਵਰੀ ਇੱਕ ਇਨਕਮ ਮੇਰੀ ਆ ਕਿ ਮੈਂ ਆਪਣੇ ਕਮਾ ਕੇ ਤੇ ਆਪਣਾ ਘਰ-ਬਾਰ ਚਲਾਉਣਾ ਜੀ ਡੈਡੀ ਮੇਰੇ ਇੱਕ ਖੇਤੀਬਾੜੀ ਦੇ ਖੇਤੀਬਾੜੀ ਕਰਦੇ ਜੀ ਸਾਡੇ ਨਾਲੇ ਬਹੁਤ ਜਿਆਦਾ ਮਾੜਾ ਕੀਤਾ ਤੁਹਾਨੂੰ ਵੀਡੀਓ ਮੈਂ ਕੈਮਰਾਮੈਨ ਨੂੰ ਕਹਿੰਦਾ ਕਿ ਸਾਡੀ ਵੀਡੀਓ ਕੋਈ ਸਾਰੀ ਦੀ ਕਿੱਥੇ ਘਰੇ ਦੁਕਾਨ ਤੇ ਕੋਣ ਆ ਗਿਆ ਕੀ ਦੁਕਾਨ ਦੁਕਾਨ ਤੇ ਇਦਾਂ ਹੋਇਆ ਜੇ ਸਾਡੇ ਨਾਲ ਕਿ ਅਸੀਂ ਮੋਟਰਸਾਈਕਲ ਠੀਕ ਕਰਵਾਉਣ ਲਈ ਬੈਂਸ ਰਿਪੇਅਰ ਦੀ ਦੁਕਾਨ ਤੇ ਮੈਂ ਤੇ ਮੇਰੇ ਫਾਦਰ ਸਾਹਿਬ ਖਲੋਤੇ ਹੋਏ ਅਣਾ ਨੇ ਸਾਡੇ ਉਤੇ ਪੰਜ ਜਾਣਿਆਂ ਨੇ ਹਥਿਆਰ ਲਿਆ ਕੇ ਦਾਤਰ ਜੀ ਵਗੈਰਾ ਲਿਆ ਕੇ ਪੰਜ ਪੰਜ ਵਗੈਰਾ ਲਿਆ ਕੇ ਸਾਡੇ ਉੱਤੇ ਇਹਨਾਂ ਨੇ ਆਣ ਕੇ ਸਿੱਧਾ ਹੀ ਹਮਲਾ ਕਰਤਾ ਹਮਲੇ ਵਿੱਚ ਮੇਰੇ ਡੈਡੀ ਦੇ ਸਿਰ ਦੇ ਵਿੱਚ ਇੰਜਰੀ ਆਈ ਹੈ ਉਹਨਾਂ ਦੇ 18 ਨਾਕੇ ਲੱਗੇ ਆ ਮਤਲਬ ਕਿ ਬ੍ਰੇਨ ਦੇ ਵਿੱਚ ਜਿਹੜੀ ਹੱਡੀ ਹੁੰਦੀ ਹੈ ਉਹ ਡੈਮੇਜ ਆ ਤੇ ਇੱਕ ਬਾਹਾਂ ਟੁੱਟੀ ਹੋਈ ਆ ਬਾਕੀ ਮੈਨੂੰ ਉਹਨਾਂ ਨੇ ਵੀਡੀਓ ਦੇ ਵਿੱਚ ਤੁਹਾਨੂੰ ਆਪੇ ਦੱਸ ਦਨਗੇ ਜੋ ਵੀ ਆ ਮੈਨੂੰ ਉਹਨਾਂ ਨੇ ਬੋਧ ਹੀ ਜ਼ਿਆਦਾ ਟੌਰਚਰ ਕੀਤਾ ਕੀ ਇਹਨਾਂ ਨੇ ਕਿਉਂ ਲੋੜੀ ਜਦੋਂ ਕੁੜੀ ਦੇ ਘਰ ਦੇ ਮਨਦੇ ਹੀ ਸਾਰਾ ਕੁਝ ਹੈ ਹੀ ਮੈਂ ਸੈਸ਼ਨ ਕੋਡ ਪਖਾਨਕੋਟ ਕੋਡ ਮੈਚ ਕੀਤੀ ਮੈਨੂੰ ਪ੍ਰੋਟੈਕਸ਼ਨ ਚੈਨਲ ਦੇ ਮੈਂ ਨਾਂ ਵੀ ਲਿਖਾਏ ਹੋਏ ਆ ਪਰ ਇਹਨਾਂ ਨੇ ਇੱਕ ਨਹੀਂ ਮਣੀ ਸਾਡੇ ਉੱਤੇ ਆਣ ਕੇ ਇਦਾਂ ਹਮਲਾ ਕੀਤਾ ਸੱਟਾਂ ਲੱਗੀਆਂ ਸੱਟਾਂ ਲੱਗੀਆਂ ਮੇਰੇ ਫਾਦਰ ਸਾਹਿਬ ਦੇ ਤੁਹਾਨੂੰ ਦੱਸਿਆ ਕਿ ਸਿਰ ਦੇ ਵਿੱਚ ਇੰਜਰੀ ਆਈ ਹੈ 18 ਨੱਕੇ ਲੱਗੇ ਉਹ ਸੀਰੀਅਸ ਹੈ ਕੁਛ ਬੋਲ ਨਹੀਂ ਦੇ ਰਿਹਾ ਕਾਰਨ ਇਹ ਹੀ ਹੈ ਕਿ ਉਹਨਾਂ ਨੇ ਆਪਣੀ ਰੰਜਿਸ਼ ਕੱਢੀ ਆ ਕਿ ਮੈਂ ਤੇ ਚਲੋ ਵਿਆਹ ਜਿਹੜਾ ਹੋ ਗਿਆ ਜੋ ਹੋਇਆ ਸੀ ਆ ਨਾ ਠੀਕੀ ਵਿਆਹ ਦੀ ਰੰਜਿਸ਼ ਕੱਢੀ ਆ ਉਹਨਾਂ ਨੇ ਧਮਕੀਆਂ ਪਹਿਲਾਂ ਵੀ ਦਿੰਦੇ ਰੇ ਆ ਸਾਨੂੰ ਕਿ ਇਦਾਂ ਕਰ ਦਾਂਗੇ ਜਿਉਂ ਕਰਦੇ ਅਸੀਂ ਮੈਂ ਪਿੰਡ ਨਹੀਂ ਜਾਂਦਾ ਰਿਹਾ ਮੈਂ ਇੱਕ ਕਿਰਾਏ ਤੇ ਘਰ ਲੈਦਾ ਸੀਗਾ 4000 ਰੁਪਏ ਕਿਰਾਇਆ ਦਿੰਦਾ ਪਿਆ ਆਪਣੀ ਇਨਕਮ ਤੁਹਾਨੂੰ ਪਤਾ ਹੀ ਪਿੰਡ ਦੇ ਵਿੱਚ ਆਪਾਂ ਸ਼ਹਿਰਾਂ ਦੇ ਵਿੱਚ ਕਿੰਨੀ ਮਿਹਨਤ ਕਰਦੇ ਤੁਹਾਨੂੰ ਪਤਾ ਮੈਂ ਭਾਜੀ ਬਿਲਵੜੀ ਦਾ ਕੰਮ ਕਰਦਾ ਹਾਂ ਘਰ ਦਾ ਗੁਜ਼ਾਰਾ ਘਰ ਦਾ ਗੁਜ਼ਾਰਾ ਇਨਕਮ ਮੇਰੇ ਤੋਂ ਆ ਤੇ ਮੇਰੇ ਫਾਦਰ ਸਾਹਿਬ ਤੋਂ ਆ ਦੋਵੇਂ ਹਾਂਜੀ ਤੇ ਮੈਂ ਇਹ ਲੜਾਈ ਇਹ ਦੇ ਕਰਕੇ ਮੈਂ ਇੱਥੇ ਰਹਿੰਦਾ ਪਿਆ ਹੈ ਗੁਰਦਾਸਪੁਰ ਤੇ ਮੈਂ ਕੱਲ ਐਤਵਾਰ ਹੀ ਤੇ ਮੇਰੀ ਦਾਦੀ ਜੀ ਥੋੜੇ ਜਿ ਠੀਕ ਨਹੀਂ ਸੀਗੇ ਉਹਨਾਂ ਨੂੰ ਮਿਲਣ ਵਾਸਤੇ ਗਿਆ ਸੀ ਤੇ ਮੇਰਾ ਮੋਟਰਸਾਈਕਲ ਹੋ ਗਿਆ ਹੀ ਖਰਾਬ ਤੇ ਮੋਟਰਸਾਈਕਲ ਠੀਕ ਕਰਵਾਉਣ ਵਾਸਤੇ ਮੈਂ ਤੇ ਮੇਰੇ ਡੈਡੀ ਗਏ ਕਿ ਉਹਨਾਂ ਨੇ ਆਣ ਕੇ ਸਾਡੇ ਉੱਤੇ ਤੇਜ ਦਰ ਹਥਿਆਰਾਂ ਦੇ ਨਾਲ ਸਾਡੇ ਉੱਤੇ ਘਮਲਾ ਕਰਤਾਹੀਂ ਕੋਈ ਨਾ ਫੋਨ ਕੀਤਾ ਨਾ ਸਾਨੂੰ ਕੁਝ ਆਪਾਂ ਦੇ ਕਹਿੰਦੇ ਕਿ ਚਲੋ ਗੱਲ ਖਤਮ ਹੋ ਗਈ ਠੰਡੀ ਹੋ ਗਈ ਆ ਪਰਿਆਣਾ ਨੇ ਆਣ ਕੇ ਇਹ 5:30 ਵਜੇ ਦੇ ਕਰੀਬ ਦੀ ਗੱਲ ਆ ਸ਼ਾਮਾਂ ਦੀ ਇਹ 5 ਜਾਣੇ ਪੇ ਹੀ ਰਣਜੀਤ ਸਿੰਘ ਦਾ ਮੂੜਾ ਕਰਨਦੀਪ ਸਿੰਘ ਤੇ ਮੁਖਤਿਆਰ ਸਿੰਘ ਦਾ ਮੁੜਾ ਰਮਨਦੀਪ ਸਿੰਘ ਤੇ ਰঞ্জੀਤ ਸਿੰਘ ਦਾ ਇੱਕ ਦੂਜਾ ਮੁੜਾ ਹੈ ਹਰਮਨਦੀਪ ਸਿੰਘ ਕਿਉਂਕਿ ਜਿਹੜੇ ਦੋ ਜਣੇ ਆ ਪਘੋੜੇ ਹੋ ਗਏ ਆ ਪੁਲਿਸ ਨੂੰ ਸ਼ਿਕਾਇਤ ਦਰਜ ਕਰਾਈ ਪੁਲਿਸ ਨੂੰ ਸ਼ਿਕਾਇਤ ਦਰਜ ਕਰਾਈਏ ਪੁਲਿਸ ਨੇ ਜਾਂ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਕਰਦੇ ਪਏ ਆ ਮੈਂ ਅੰਨਾ ਕਹਿੰਦਾ ਪਿਆ ਕਿ ਸਾਡੇ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਬਹੁਤ ਹੀ ਹੁਨਾਰ ਮੈਂ ਚਾਹਨਾ ਕਿ ਉਹਨਾਂ ਲੱਗੇ ਇੱਕੋ ਪੀਰ ਕਰਨਾ ਮੈਨੂੰ ਇਨਸਾਫ ਮੇਰੇ ਪਾਪਾ ਨੂੰ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਬਸ ਮੇਰਾ ਨਾਮ ਅਮਨਦੀਪ ਕੌਰ ਆ ਤੇ ਮੈਂ ਦਰੰਗਲੇ ਮੇਰਾ ਜਿਹੜਾ ਵਿਆਹ ਹੋਇਆ ਵਾ ਤੇ ਮੇਰੇ ਪੇਕੇ ਪਿੰਡ ਦਾ ਨਾਮ ਦਿਓ ਲਾਂ ਤੇ ਮੇਰਾ ਵਿਆਹ ਜਿਹੜਾ ਵਾ ਕੋਟ ਮੈਰਿਜ ਹੋਈ ਸੀਗੀ 3 ਮਹੀਨੇ ਪਹਿਲਾਂ ਜਨਵਰੀ ਮਹੀਨੇ ਚ ਤੇ ਮੇਰੇ ਹਸਬੰਡ ਨੂੰ ਮੇਰੇ ਮਾਮਿਆਂ ਨੇ ਕਾਫੀ ਜ਼ਿਆਦਾ ਕੁੱਟਿਆ ਵਾ ਮੇਰੇ ਹਸਬੰਡ ਨੂੰ ਵੀ ਕੁੱਟਿਆ ਤੇ ਮੇਰੇ ਫਾਦਰ ਇਨ ਲਾਉ ਨੂੰ ਵੀ ਕਾਫੀ ਜ਼ਿਆਦਾ ਕੁੱਟਿਆ ਤੇ ਮੇਰੇ ਹਸਬੰਡ ਹਸਬੰਡ ਦੇ ਵੀ ਸੱਟਾਂ ਲੱਗੀਆਂ ਤੇ ਮੇਰੇ ਜਿਹੜੇ ਫਾਦਰ ਇਨ ਲਾਉ ਆ ਉਹਨਾਂ ਦੇ ਵੀ ਸਿਰ ਤੇ ਸੱਟ ਲੱਗੀ ਆ ਤੇ ਉਹ ਕਾਫੀ ਜ਼ਿਆਦਾ ਡੂੰਗੀ ਲੱਗੀ ਆ ਉਹਦੀ ਜਿਹੜੀ ਬੋਨ ਆ ਉਹ ਵੀ ਕਰੈਕ ਹੋ ਗਈ ਵੀ ਆ ਕੀ ਵਜ੍ਹਾ ਮੰਗਦੇ ਹੋ ਤੁਸੀਂ ਉਹਨਾਂ ਨੇ ਕੋਈ ਸ਼ਹਿਦਦਾਨ ਨਹੀਂ ਦੱਸਿਆ ਸਾਨੂੰ ਇਹ ਬਸ ਮੋਟਰਸਾਈਕਲ ਸਾਈਕਲ ਠੀਕ ਕਰਵਾਣ ਗਏ ਸੀਗੇ ਘਰੋਂ ਇਹਨਾਂ ਕੋਈ ਹਥਿਆਰ ਨਹੀਂ ਉਹਨਾਂ ਕੋਈ ਕਾਫੀ ਤੇਜ਼ ਤਾਰ ਹਥਿਆਰ ਹੈਗੇ ਹਨ ਜੀ ਇਹਨਾਂ ਨੂੰ ਲੱਗਿਆ ਕਿ ਕੀ ਵਜ੍ਹਾ ਮੰਦਿਰ ਤੁਹਾਡੇ ਸਾਹਮਣੇ ਕਿਉਂ ਪਾ ਗਏ ਹਮਲਾ ਕੋਈ ਲਾਗਤ ਬਾਜੀ ਨਹੀਂ ਉਹਨਾਂ ਦੀ ਲਾਗਤ ਬਾਜੀ ਸਿਰਫ ਇਹੀ ਹੈ ਕਿ ਇਹਨੂੰ ਇਹਨੂੰ ਮਾਰਨਾ ਵਾ ਕਿਉਂਕਿ ਇਹਨੇ ਵਿਆਹ ਕਰਾਇਆ ਵਾ ਬਸ ਕਿਉਂਕਿ ਮੇਰੇ ਮਾਮੇ ਸੀ ਉਹ ਤਾਂ ਕਰਕੇ ਉਹਨਾਂ ਨੇ ਇਦਾਂ ਕੀਤਾ ਮੇਰੇ ਮਾਤਾ ਪਿਤਾ ਤੇ ਮੇਰੇ ਭਰਾ ਨੂੰ ਕੋਈ ਇਤਰਾਜ ਨਹੀਂ ਹੈਗਾ ਇਹ ਤੋਂ ਜਿਹੜੇ ਮੇਰੇ ਮਾਮੇ ਆ ਬਸ ਉਹੀ ਕਰਦੇ ਪਏ ਆ ਉਹਨਾਂ ਨੇ ਮੇਰੇ ਹਸਬੰਦ ਨੂੰ ਤੇ ਮੇਰੇ ਜਿਹੜੇ ਫਾਦਰ ਦੇ ਲੋਨ ਨੂੰ ਮਾਰਿਆ ਵਾ ਪਹਿਲਾਂ ਕੋਈ ਤਾਂ ਡਿਸਿਪਲਨ ਨਹੀਂ ਹਾਂਜੀ ਨਹੀਂ ਪਹਿਲੇ ਉਹਨੂੰ ਧਮਕੀਆਂ ਦਿੰਦੇ ਰਹੇ ਸੀ ਇਹ ਕਾਫੀ ਜ਼ਿਆਦਾ ਕਿ ਤੈਨੂੰ ਜਾਨੋਂ ਮਾਰ ਦੇਣਾ ਵਾ ਤੇ ਫਿਰ ਉਹ ਉਸੇ ਕਰਕੇ ਅਸੀਂ ਜਿਹੜੀ ਪ੍ਰੋਟੈਕਸ਼ਨ ਵੀ ਜਿਹੜੀ ਆ ਉਹ ਨਹੀਂ ਲਈ ਸੀਗੀ ਕਿ ਚਲੋ ਇਹ ਨਹੀਂ ਮਾਰਨਗੇ ਸਾਨੂੰ ਅਸੀਂ ਵਿਸ਼ਵਾਸ ਕੀਤਾ ਇਹਨਾਂ ਤੇ ਇਹਨਾਂ ਨੇ ਸਾਈਨ ਕੀਤੇ ਸੀ ਬਿਆਨ ਦਿੱਤੇ ਸੀ ਕਿ ਅਸੀਂ ਕੁਝ ਨਹੀਂ ਕਵਾਂ ਕਵਾਂਗੇ ਪਰ ਇਹ ਫਿਰ ਵੀ ਜਿਹੜੇ ਆ ਸਾਨੂੰ ਮਾਰਨ ਲਈ ਆ ਗਏ ਆ ਤੇ ਇਹ ਜਿਹੜੀ ਆ ਕੱਲ ਦੀ ਘਟਨਾ ਵਾਂ ਸ਼ਾਮੀ 4:17 ਤੇ ਕੈਮਰੇ ਵਿੱਚ ਵੀ ਇਹ ਵੀਡੀਓ ਜਿਹੜੀ ਰਿਕਾਰਡ ਹੋਈ ਦੀ ਆ ਤੇ ਇਹਨਾਂ ਨੇ ਕਾਫੀ ਜ਼ਿਆਦਾ ਜਿਹੜਾ ਵਾ ਹਮਲਾ ਕੀਤਾ ਵਾ ਇਹਨਾਂ ਤੇ ਸਾਡੇ ਘਰ ਕੋਈ ਆਇਆ ਸੀਗਾ ਸਾਨੂੰ ਦੱਸਣ ਵਾਸਤੇ ਕਿ ਇਦਾਂ ਇਦਾਂ ਤੁਹਾਡੇ ਹਸਬੰਡ ਨੂੰ ਤੇ ਤੁਹਾਡੇ ਜਿਹੜੇ ਆ ਸੋਹਰੇ ਨੂੰ ਮਾਰਿਆ ਵਾ ਨਾਲੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਉਹਨਾਂ ਦੇ ਉਹਨਾਂ ਦੇ ਸਿਰ 'ਤੇ ਲੱਗੀ ਆ ਤੇ ਇੱਕ ਉਹਨਾਂ ਦੇ ਬਾਹ ਤੇ ਪਲੇਟਾਂ ਪਈਆਂ ਹੋਣ ਪੁਲਿਸ ਨੂੰ ਵੀ ਅਸੀਂ ਦੱਸਿਆ ਵਾਂ ਤੇ ਉਹ ਵੀ ਕਾਰਵਾਈ ਕਰਦੇ ਪਏ ਆ ਚਲੋ ਤੇ ਇੱਕ ਅਹੀਂ ਐਸਐਸਟੀ ਦੇ ਪੇਸ਼ ਹੋਈ ਸੀਗੇ ਜਾ ਕੇ ਤੇ ਉਹਨਾਂ ਨੂੰ ਵੀ ਦੱਸਿਆ ਕਿ ਇਦਾਂ ਇਦਾਂ ਇਹਨਾਂ ਨੇ ਆਹਨੂੰ ਹਮਲਾ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਆਹਨੂੰ ਖਤਰਾ ਹੈ ਇਹਨਾਂ ਤੋਂ ਤੇ ਸਾਡੀ ਮਦਦ ਕੀਤੀ ਜਾਏ ਬਸ ਅਹੀਂ ਹੁਣ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਆ ਕਿ ਸਾਡੀ ਜਿਹੜੀ ਆ ਮਦਦ ਕੀਤੀ ਜਾਏ ਮੇਰੇ ਹਸਬੰਡ ਜਿਹੜੇ ਆ ਡਿਲੀਵਰੀ ਬੋਏ ਹੈਗੇ ਆ ਤੇ ਉਹੀ ਕਮਾਣ ਵਾਲੇ ਸੀ ਕਿ ਉਹਨਾਂ ਤੇ ਇਹਨਾਂ ਨੇ ਸੱਟਾ ਲਾਤੀਆਂ ਤੇ ਇੱਕ ਮੇਰੇ ਜਿਹੜੇ ਫਾਦਰ ਇਨ ਲਾਉ ਹੀ ਉਹ ਪਹਿਲੀ ਦਾ ਕੰਮ ਕਰ ਲੈਂਦੇ ਹੁੰਦੇ ਹ ਮਾੜਾ ਮੋਟਾ ਬਟ ਹੁਣ ਉਹ ਵੀ ਨਹੀਂ ਕਰ ਸਕਦੇ ਤੇ ਉਹੀ ਕਮਾਨ ਵਾਲੇ ਹੀ ਦੋਨੋਂ ਤੇ ਇਹਨਾਂ ਦੇ ਸੱਟਾ ਲਾਤੀਆਂ ਨਾਲ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਕਾਰਵਾਈ ਕਰਾਂਗੇ ਕੋਈ ਗੱਲ ਨਹੀਂ ਤੁਸੀਂ ਚਿੰਤਾ ਨਾ ਕਰੋ ਅਰੇ ਕੀ ਨਾਂ ਹੈ ਕੀ ਨਾਂ ਪੰਜੀਤ ਕੌਰ ਦੁਰੰਗਲੇ ਤੋਂ ਕੀ ਗੱਲ ਬਾਤ ਹੈ ਗੱਲ ਬਾਤ ਹੈ ਮੇਰੇ ਮੁੰਡੇ ਨੇ ਸ਼ਾਦੀ ਕੀਤੀ ਹੈ ਇਹਦੇ ਮਾਮਾ ਜੀ ਨੇ ਸਾਰੇ ਜਾਣੇ ਪਏ ਆ ਤੇ ਮੇਰੇ ਆਦਮੀ ਨੇ ਬੜੀਆਂ ਸੱਟਾ ਸੱਟਾਂ ਲਾਈਆਂ ਅੱਗੇ ਵੀ ਧਮਕੀਆਂ ਦਿੰਦੇ ਸੀ ਕਲ ਸਟਾਣਾ ਕੇ ਸਾਨੂੰ ਵੀ ਮਾਰਨ ਪਏ ਆ ਪਰ ਸਾਨੂੰ ਸਾਫ ਚਾਹੀਦਾ ਇਹਨਾਂ ਕੋਲ ਬਸ ਇਹ ਜੀਐਲ ਚ ਚਾਹੀਦੀ ਸਾਨੂੰ ਇਹ ਪੰਜੇ ਦੇ ਪੰਜੇ ਕਿੰਨੀ ਕਿੰਨੀ ਲੱਗੀਆਂ ਸਟਾਣਾ ਸਟਾਣਾ ਕਿਹਦੇ ਮੇਰੇ ਮੁੰਡੇ ਦੇ ਲੱਗੀਆਂ ਮੇਰੇ ਆਦਮੀ ਦੀ ਲੱਗੀਆਂ ਹਸਪੀਟਲ ਕਿੱਥੇ ਨੇ ਦਾ ਉਹ ਬਰੋਲ ਦੇ ਆ ਉਹ ਇਸ ਟਾਈਮ ਸੀਰੀਅਸ ਆ ਹਾਂਜੀ ਉਹ ਤੇ ਸੀਰੀਅਸ ਆ ਤੇ ਉਹਨਾਂ ਨੇ ਜਾੜਾ ਸਟਾਣ ਲਾਈਆਂ ਗਈਆਂ ਸਿਰ 'ਚ ਜ਼ਿਆਦਾ ਲੱਗੀ ਆ ਬਾਹ ਤੋੜ ਦਿੱਤੀ ਆ ਤੇ ਇਹੀ ਕਮਾਨ ਵਾਲੇ ਹੀ ਇਹਨਾਂ ਨੂੰ ਅੰਜੇ ਸੁੱਟ ਦਿੱਤਾ

और जो पेशेंट हमारे पास आया उसका नाम है अमरजीत सिंह जी डॉक्टर साहब कब आया था पेशेंट वो आया था कल शाम को हमारे पास आ, क्या मतलब बात हुई थी थी क्या कंडीशन जब वो आया हाँ पेशेंट जब हमने रिसीव किया वो आया था मल्टीपल इंजरीज के साथ उसके हेड के अराउंड इंजरीज थी और लेफ्ट आर्म के अराउंड इंजरीज थी सो so, जूँ ही हमने उसको एसेस किया तो इसका ट्रामा था लेफ्ट अल्लाह का जो हमारी बाजू की जो हड्डी है उसमें फ्रैक्चर है और उसको जो है सीटी हेड पे उसके जो फेस हेड की जो बोन्स है उसमें फ्रैक्चर है और उसको एक ब्लीड भी हुआ है ब्रेन के अंदर तो छोटा सा ही ब्लीड था लेकिन ब्लीड है अभी तो स्टेबल है लेकिन थोड़ा सा वीकनेस है एक साइड से बॉडी में तो अभी हम सोच रहे हैं आज क्या उसका एक रिपीट हम सीटी स्कैन करें देखेंगे कोई ब्लीड एक्सपैंड तो नहीं हुआ है ऐसा पता लगा क्या हुआ था झगड़ा हुआ था या क्या हुआ था आ, ऐसे हिस्ट्री के हिसाब से ही इज सेम की उसके साथ असोल्ट हुआ है तो लाइकली असोल्ट का ही केस लग रहा है